ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਨੋਟੀਫਿਕੇਸ਼ਨ ਜਾਰੀ ਕਰੋ, ਤਨਖਾਹਾਂ ਦੇ ਵਿੱਚ ਵਾਧਾ ਕਰੋ। ਸਾਡਾ ਏਕਾ ਜਿੰਦਾਬਾਦ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਕਮਲਜੀਤ ਕੌਰ ਆ, ਪੰਜਾਬ ਸੈਕਟਰੀ ਮੱਦੋਕੇ।
ਹਾਂਜੀ, ਕੀ ਹੈਗਾ ਅੱਜ ਦੀ ਜਿਹੜੀ ਮੀਟਿੰਗ ਹੈ?
ਅੱਜ ਦੀ ਮੀਟਿੰਗ ਇਹ ਮਾਛੀਵਾੜਾ ਸਾਹਿਬ ਹਨੂੰਮਾਨ ਮੰਦਿਰ ਜੋ ਅਸੀਂ ਮੀਟਿੰਗ ਰੱਖੀ ਅੱਜ, ਮਿਡ ਡੇ ਮੀਲ ਕੁੱਕ ਦੇ ਚ ਸਫਾਈ ਸੇਵਕ ਦਰਜਾ ਚਾਰ ਜਿੰਨੇ ਵਰਕਰ ਆਏ, ਸਾਂਝੀ ਮੀਟਿੰਗ ਹੋਈ ਆ। ਇਸ ਦੇ ਵਿੱਚ ਸਾਡਾ ਤੀਹ ਅਪ੍ਰੈਲ ਤੱਕ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਇੱਕ ਮਈ ਤੋਂ ਅਸੀਂ ਦੁਪਹਿਰ ਦਾ ਖਾਣਾ ਜੋ ਮਿਡ ਡੇ ਮੀਲ ਸਕੂਲਾਂ ਦੇ ਵਿੱਚ ਬੰਦ ਆ, ਉਹ ਬੰਦ ਕਰਾਂਗੇ।
ਕੀ ਮੰਗਾਂ ਕੀ ਨੇ ਤੁਹਾਡੀ?
ਮੰਗਾਂ ਸਾਡੀ ਇਹੀ ਆ, ਜ਼ਰੂਰੀ ਮੇਨ ਮੰਗ ਸਾਡੀ ਇਹੀ ਆ ਕਿ ਸਾਡੀ ਤਨਖਾਹ ਦੁੱਗਣੀ ਕੀਤੀ ਜਾਵੇ, ਕਿਉਂਕਿ ਬਹੁਤ ਵਾਰ ਸਾਡੀਆਂ ਮੀਟਿੰਗਾਂ ਹੋਈਆਂ, ਧਰਨੇ ਮੁਜ਼ਾਹਰੇ, ਅਸੀਂ ਚੰਡੀਗੜ੍ਹ, ਮੋਹਾਲੀ ਧਰਨੇ ਮੁਜ਼ਾਹਰੇ ਕਰ ਕਰ ਅੱਕੇ ਪਏ ਆ। ਅਸੀਂ ਮਜਬੂਰਨ ਤੌਰ ਤੇ ਇਹ ਫੈਸਲਾ ਲਿਆ ਵਾ ਕਿ ਜੇਕਰ ਸਾਡੀ ਤਨਖਾਹ ਨਾ ਵਧਾਈ, ਅਸੀਂ ਸਾਰੇ ਵਰਕਰ ਪੰਜਾਬ ਦੇ ਵਿੱਚ ਪੰਤਾਲੀ ਹਜ਼ਾਰ ਅੱਠ ਸੌ ਅਠੱਤੀ ਕੁੱਕ ਜਿੰਨੇ ਵੀ ਕੰਮ ਕਰਦੇ ਸਕੂਲਾਂ ਦੇ ਵਿੱਚ, ਸਾਰੇ ਹੀ ਇੱਕ ਮਈ ਤੋਂ ਮਈ ਦੇ ਮਹੀਨੇ ਹੜਤਾਲ ਕਰਾਂਗੇ।
ਕਿੰਨੀ ਕੁ ਪੇ ਹੈ ਤੁਹਾਡੀ?
ਪੇ ਸਾਡੀ ਤਿੰਨ ਹਜ਼ਾਰ ਰੁਪਈਆ ਵਾ। ਇੱਕ ਸੌ ਰੁਪਏ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਇੱਕ ਸੌ ਰੁਪਏ ਬਹੁਤ ਹੀ ਜ਼ਿਆਦਾ ਘੱਟ ਤਨਖਾਹ ਵਾ, ਜੋ ਕਿ ਇੱਕ ਸੌ ਰੁਪਈਆ ਬਹੁਤ ਥੋੜੀ ਤਨਖਾਹ ਵਾ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਤਨਖਾਹ ਵੀ ਦੁੱਗਣੀ ਕਰੇ, ਕਿਉਂਕਿ ਜਦੋਂ ਵੀ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਜੋ ਕਿ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਸਰਕਾਰ ਨੇ ਵੀ ਤੁਹਾਡੀ ਤਨਖਾਹ ਦੁੱਗਣੀ ਕਰਾਂਗੇ, ਹਜੇ ਤੱਕ ਤਾਂ ਅਸੀਂ ਇਹੀ ਕਹਿੰਦੇ ਵੀ ਸਾਡੀ ਤਨਖਾਹ ਜੋ ਦੁੱਗਣੀ ਕੀਤੀ ਜਾਵੇ। ਜੇਕਰ ਤਨਖਾਹ ਦੁੱਗਣੀ ਨਾ ਕੀਤੀ, ਤੀਹ ਅਪ੍ਰੈਲ ਤੱਕ ਦਾ ਉਹਨਾਂ ਕੋਲੇ ਸਮਾਂ, ਇੱਕ ਮਈ ਤੋਂ ਹੜਤਾਲ ਸ਼ੁਰੂ ਕਰਾਂਗੇ।
ਕਿਵੇਂ ਫਿਰ ਅਣਮਿੱਥੇ ਸਮੇਂ ਲਈ ਹੋਊਗੀ ਹੜਤਾਲ?
ਹਾਂਜੀ, ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਸ਼ੁਰੂ ਕਰਾਂਗੇ।
ਅੱਛਾ, ਇਸ ਤੋਂ ਇਲਾਵਾ ਕੋਈ ਹੋਰ ਭੱਤਾ ਵੀ ਮਿਲਦਾ ਤੁਹਾਨੂੰ?
ਹੋਰ ਭੱਤਾ ਸਾਡਾ ਤਾਂ ਫਿਰ ਵੈਸੇ ਤਾਂ ਸਾਡੀ ਜਿਵੇਂ ਮਿਨੀ ਸਕੇਲ ਸਾਨੂੰ ਦਿੱਤੀ ਜਾਵੇ ਤਾਂ ਅਠਾਰਾਂ ਹਜ਼ਾਰ ਰੁਪਏ ਆ। ਘੱਟ ਤੋਂ ਘੱਟ ਅਸੀਂ ਤਨਖਾਹ ਮੰਗ ਰਹੇ ਆ। ਸਰਕਾਰ ਸਾਨੂੰ ਉਹ ਵੀ ਲਾਰੇ ਲੱਪੇ ਲਾ ਕੇ ਤੋਰ ਦਿੰਦੇ ਆ, ਜਦ ਕਿ ਸਾਡੀਆਂ ਟਾਈਮ ਟੇਬਲ ਮੀਟਿੰਗਾਂ ਬਹੁਤ ਸਾਰੇ ਅਫਸਰਾਂ ਨਾਲ ਹੁੰਦੀਆਂ, ਸਾਡੀ ਤਨਖਾਹ ਵਿੱਚ ਕੋਈ ਵਾਧਾ ਨਹੀਂ ਕੀਤਾ ਜਾਂਦਾ।
ਜੀ, ਤੁਹਾਡਾ ਨਾਂ?
ਹਾਂਜੀ, ਮੇਰਾ ਨਾਮ ਰਾਣੀ ਆ, ਮੈਂ ਸਮਰਾਲੇ ਤੋਂ।
ਹਾਂਜੀ।
ਮੈਂ ਜ਼ਿਲ੍ਹੇ ਦੀ ਮੀਤ ਪ੍ਰਧਾਨ ਆ। ਸਾਡੀ ਇਹੀ ਮੰਗ ਆ ਵੀ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ। ਜੋ ਸਰਕਾਰ ਸਾਨੂੰ ਲਾਰੇ ਲਾਉਂਦੀ, ਉਹ ਲਾਰੇ ਲੱਪੇ ਬੰਦ ਕਰਕੇ ਜੇ ਤਨਖਾਹ ਦਾ ਸਾਡਾ ਵਾਧਾ ਨਹੀਂ ਕਰਦੇ, ਅਸੀਂ ਇੱਕ ਮਈ ਤੋਂ ਰਸੋਈਆਂ ਬੰਦ ਕਰ ਦੇਣੀਆਂ। ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਵੀ ਸਾਡਾ ਸਾਥ ਦਿਓ, ਸਾਡੇ ਸਾ- ਸਾਰੇ ਟੀਚਰ ਸਾਡਾ ਸਹਿਯੋਗ ਦੇਣ, ਸਾਡੇ ਵਰਕਰ ਸਾਡੇ ਨਾਲ ਖੜਨ। ਅਸੀਂ ਆਪਣੇ ਲਈ ਨਹੀਂ, ਸਾਰੇ ਵਰਕਰਾਂ ਲਈ ਲੜਦੇ ਪਏ ਹਾਂ। ਸਾਡੀ ਇਹੀ ਬੇਨਤੀ ਵੀ ਥੋੜ੍ਹੀ ਚੈਨਲ ਦੇ ਦੁਆਰਾ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਕੱਲ੍ਹ ਨੂੰ ਜੇ ਖਾਣਾ ਬੰਦ ਹੁੰਦਾ ਵਾ ਸ- ਸਕੂਲਾਂ ਵਿੱਚ, ਉਹ ਜ਼ਿੰਮੇਵਾਰ ਸਰਕਾਰ ਹੋਊਗੀ, ਸਾਡਾ ਵਿੱਚ ਕੋਈ ਰੋਲ ਨਹੀਂ, ਨਾ ਮੈਡਮਾਂ ਦੇ ਵਿੱਚ ਕੋਈ ਰੋਲ ਆ। ਸਰਕਾਰ ਖੁਦ ਜ਼ਿੰਮੇਵਾਰ ਹੋਊਗੀ ਵੀ ਜੇ ਖਾਣਾ ਬੰਦ ਹੋ ਗਿਆ ਬੱਚਿਆਂ ਦਾ, ਉਹ ਸਰਕਾਰ ਹੀ ਦੇਖੂਗੀ। ਅਸੀਂ ਸਰਕਾਰ ਦੇ ਉੱਪਰ ਸਾਰੀ ਜ਼ਿੰਮੇਵਾਰੀ ਸੁੱਟਤੀ ਆ। ਜੇ ਤਨਖਾਹਾਂ 'ਚ ਵਾਧਾ ਕਰਦੇ ਆ ਤਾਂ ਅਸੀਂ ਖਾਣਾ ਬਣਾਵਾਂਗੇ। ਸੌ ਰੁਪਏ ਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ ਹੈਗਾ। ਅਸੀਂ ਆਪਣੇ ਬੱਚੇ ਵੀ ਪਾਲਣੇ, ਅਸੀਂ ਮਿਹਨਤ ਕਰਦੇ ਹਾਂ। ਚੁੱਲ੍ਹੇ ਮੂਹਰੇ ਇੱਕ ਜੇ ਆਪਾਂ ਘਰ 'ਚ ਇੱਕ ਮੇਲ ਵੀ ਲਾਉਂਦੇ ਹਾਂ, ਉਹਨੂੰ ਵੀ ਆਪਾਂ ਦਸ ਹਜ਼ਾਰ ਤੋਂ ਘੱਟ ਤਨਖਾਹ ਨਹੀਂ ਦਿੰਦੇ ਹੈਗੇ। ਸੌ ਰੁਪਏ ਦੇ ਵਿੱਚ ਕਿਸੇ ਦਾ ਅੱਜ ਕੱਲ੍ਹ ਦੇ ਮਹਿੰਗਾਈ ਵਿੱਚ ਸਮਾਂ ਨਹੀਂ ਗੁਜ਼ਾਰਾ ਹੋ ਰਿਹਾ। ਸਾਡੀ ਇਹੀ ਬੇਨਤੀ ਹੈ ਸਰਕਾਰ ਨਾਲ ਵੀ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ, ਵੀ ਸਾਨੂੰ ਹੋਰ ਚਾਹੇ ਕੁਛ ਦੇਣ ਚਾਹੇ ਨਾ ਦੇਣ, ਸਾਡੀ ਸਾਡੇ ਨਾਲ ਬਰਾਬਰ ਖੜ੍ਹਨ ਵਰਕਰਾਂ ਦੇ। ਅਸੀਂ ਵੀ ਗਰੀਬ ਹਾਂ, ਕਿਉਂਕਿ ਦੇਖੋ ਆਪਣੇ ਅਸੀਂ ਆਪਣੇ ਬੱਚੇ ਛੱਡ ਕੇ ਆਉਂਦੇ ਹਾਂ, ਮਿਹਨਤ ਕਰਦੇ ਹਾਂ, ਸਾਡੀ ਮਿਹਨਤ ਦਾ ਫਲ ਸਾਨੂੰ ਦਿੱਤਾ ਜਾਵੇ। ਸਾਡੀ ਸਰਕਾਰ ਤੱਕ ਇਹੀ ਮੰਗ ਆ, ਪਲੀਜ਼ ਸਾਡੀ ਤਨਖਾਹਾਂ 'ਚ ਵਾਧਾ ਕੀਤਾ ਜਾਵੇ।
ਅੱਜ ਕਿੰਨੇ ਕੁ ਵਰਕਰ ਤੁਹਾਡੇ ਨਾਲ ਆਏ ਆ?
ਸਾਡੇ ਨਾਲ ਚਾਲੀ ਪੰਤਾਲੀ ਵਰਕਰ ਨੇ ਅਤੇ ਪੂਰੇ ਪੰਜਾਬ ਵਿੱਚ ਸਾਡੇ ਨਾਲ ਵਰਕਰ ਹੈਗੇ ਆ ਅੱਠ ਨੌ ਹਜ਼ਾਰ, ਦੋ ਹਜ਼ਾਰ ਵਰਕਰ ਸਾਡੇ ਨਾਲ ਖੜ੍ਹੇ ਨੇ। ਅਤੇ ਅਸੀਂ ਸਾਡੇ ਵਰਕਰਾਂ ਤੱਕ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਸਾਡਾ ਸਾਥ ਦਿਓ, ਤੁਸੀਂ ਰਸੋਈਆਂ ਨਹੀਂ ਖੋਲ੍ਹਣੀਆਂ, ਕਿਉਂਕਿ ਅੱਧੇ ਵਰਕਰ ਖਾਣਾ ਬਣਾਉਣਗੇ, ਅੱਧੇ ਧਰਨੇ 'ਤੇ ਬੈਠਣਗੇ, ਇਹ ਥੋੜ੍ਹੀ ਹੋਊਗਾ। ਅਸੀਂ ਆਪਣੇ ਲਈ ਨਹੀਂ, ਤੁਹਾਡੇ ਲਈ ਵੀ ਲੜਦੇ ਪਏ ਹਾਂ। ਅਸੀਂ ਸਾਰਿਆਂ ਲਈ ਲੜਦੇ ਪਏ, ਸਾਡੇ ਇਕੱਲੇ ਦਾ ਨਹੀਂ ਉੱਥੇ ਵਾਧਾ ਹੋਣਾ, ਸਾਰਿਆਂ ਦਾ ਹੋਣਾ ਵਾ। ਤੁਸੀਂ ਸਾਡਾ ਸਹਿਯੋਗ ਦਿਓ। ਸਾਡੇ ਇਹੀ ਬੇਨਤੀ ਆ ਤੁਹਾਡੇ ਚੈਨਲ ਦੁਆਰਾ ਵੀ ਪਲੀਜ਼ ਤੁਸੀਂ ਸਰਕਾਰ ਤੱਕ ਮੈਸੇਜ ਪਹੁੰਚਾਓ ਵੀ ਵੱਧ ਤੋਂ ਵੱਧ ਸਾਡਾ ਸਾਥ ਦੇਣ, ਵੀ ਸਾਡੀ ਤਨਖਾਹਾਂ 'ਚ ਵਾਧਾ ਕਰਨ।
ਪੂਰੇ ਪੰਜਾਬ ਦੇ ਵਿੱਚ ਹੜਤਾਲ ਆ ਜੀ ਇਹ?
ਹਾਂਜੀ, ਪੂਰੇ ਪੰਜਾਬ ਵਿੱਚ ਹੜਤਾਲ ਆ। ਜੇ ਨਹੀਂ ਹੜਤਾਲ ਕਰਨ ਦੇਣਗੇ ਤਾਂ ਇਹ ਸਰਕਾਰ ਜ਼ਿੰਮੇਵਾਰ ਹੋਊਗੀ ਸਾਰੀ ਖਾਣਾ ਬੰਦ ਕਰਨ ਦੀ।